6ਵਾਂ ਡੇਅਰੀ ਐਗਰੀ ਐਂਡ ਐਕਸਪੋ ਜਿਹੜਾ ਹੈ, ਉਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਵਿਖੇ ਹੋਣ ਜਾ ਰਿਹਾ ਹੈ। ਇਹ 30, 31 ਜਨਵਰੀ ਔਰ 1 ਫਰਵਰੀ, 3 ਦਿਨ ਦਾ ਇਵੈਂਟ ਹੈ। ਇਹ ਪਿਓਰਲੀ ਖੇਤੀਬਾੜੀ ਮਸ਼ੀਨਰੀ, ਐਗਰੀਕਲਚਰ ਮਸ਼ੀਨਰੀ, ਜਿਹੜੀ ਇੱਥੇ ਲੇਟੈਸਟ ਐਗਰੀਕਲਚਰ ਮਸ਼ੀਨਰੀ ਦੇਖਣ ਨੂੰ ਮਿਲੇਗੀ, ਜਿਸ ਦੇ ਕਿ ਐਗਰੀਕਲਚਰ ਦੇ ਸਾਰੇ ਆਪਰੇਸ਼ਨ ਦੇ ਨਾਲ ਸੰਬੰਧਿਤ ਮਸ਼ੀਨਾਂ ਦਾ ਡਿਸਪਲੇ ਕੀਤਾ ਜਾਏਗਾ, ਜਿਸ ਦੇ ਵਿੱਚ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਬੀਜਣ, ਹਾਰਵੈਸਟਿੰਗ, ਕੰਬਾਈਨ, ਥ੍ਰੈਸ਼ਰ, ਸਪਰੇਅਰ ਤੇ ਹੋਰ ਵੀ ਜਿੰਨੀ ਵੀ ਲੇਟੈਸਟ ਯੂਜ਼ ਹੁੰਦੀਆਂ ਨੇ ਮਸ਼ੀਨਾਂ, ਵਰਤੋਂ ਚ ਆਉਂਦੀਆਂ ਨੇ ਕਿਸਾਨਾਂ ਦੇ, ਉਹ ਸਾਰੀਆਂ ਮਸ਼ੀਨਾਂ ਦਾ ਇੱਥੇ ਡਿਸਪਲੇ ਕੀਤਾ ਜਾਏਗਾ। ਇਸ ਦੇ ਵਿੱਚ ਜਿਹੜਾ ਹੈ, ਅਸੀਂ ਇਸ ਨੂੰ ਵਧੀਆ ਇਹਦਾ ਇੱਥੇ ਜਿਹੜੇ ਐਗਜ਼ੀਬਿਟ ਕਰ ਰਹੇ ਹਾਂ, ਤਕਰੀਬਨ 250 ਦੇ ਜਿਹੜੇ ਐਗਜ਼ੀਬਿਟਰ ਐਗਜ਼ੀਬਿਟ ਕਰ ਰਹੇ ਹਾਂ, ਉਹਨਾਂ ਨੂੰ ਵਧੀਆ ਵਪਾਰ ਮਿਲੇ, ਇਸ ਕਰਕੇ ਅਸੀਂ ਇਹ ਪ੍ਰਬੰਧ ਕੀਤਾ ਕਿ ਤਕਰੀਬਨ 500 ਤੋਂ ਤਕਰੀਬਨ 500 ਡੀਲਰ ਇਨਵਾਈਟ ਕੀਤਾ ਹੈ, ਜਿਨ੍ਹਾਂ ਨੇ ਕਨਫਰਮ ਕਰ ਦਿੱਤਾ ਹੈ ਤੇ ਉਹ ਇੱਥੇ ਆਉਣਗੇ ਤੇ ਇੱਥੇ ਵਿਜ਼ਿਟ ਕਰਨਗੇ ਤਾਂ ਕਿ ਬਿਜ਼ਨਸ ਮਿਲੇ ਔਰ ਇਹ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਪੂਰੇ ਇੰਡੀਆ ਦੇ ਵਿੱਚ ਆਪਣਾ ਪਸਾਰ ਕਰਨ ਦੇ ਵਿੱਚ ਇਹਦਾ ਫਾਇਦਾ ਹੋਏਗਾ ਐਗਜ਼ੀਬਿਸ਼ਨ ਨੂੰ। ਇੰਟਰਨੈਸ਼ਨਲ ਡੈਲੀਗੇਸ਼ਨ ਜਿਹੜੇ ਕਿ ਸਾਊਥ ਕੋਰੀਆ ਤੋਂ, ਸ਼੍ਰੀਲੰਕਾ ਤੋਂ, ਨੇਪਾਲ ਤੋਂ ਅਤੇ ਤੁਰਕੀ ਤੋਂ ਆ ਰਹੇ ਨੇ, ਉਸ ਦੇ ਨਾਲ ਵੀ ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਅਸੀਂ ਉਹਨਾਂ ਨਾਲ ਵੀ ਮੀਟਿੰਗਸ ਕਰਾਂਗੇ, ਕਿਉਂਕਿ ਪਸਾਈਮਾ, ਜਿਹੜੀ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰ ਐਸੋਸੀਏਸ਼ਨ ਹੈ, All India Agriculture Machinery Manufacture Association ਦੇ ਸਹਿਯੋਗ ਨਾਲ ਇਹ ਐਗਜ਼ੀਬਿਸ਼ਨ ਪਿਛਲੇ 6 ਸਾਲਾਂ ਤੋਂ ਲੱਗ ਰਹੀ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਐਗਜ਼ੀਬਿਸ਼ਨ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਬਹੁਤ ਵੱਡਾ ਹੁੰਗਾਰਾ ਦੇਵੇਗਾ। Thank you.
India agri expo ਦਾ ਇਹ 6th edition ਹੈ। 30 ਜਨਵਰੀ ਤੋਂ 1 ਫਰਵਰੀ 2026, 3 ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਇਹਦੇ ਵਿੱਚ ਐਗਰੀਕਲਚਰ ਇੰਪਲੀਮੈਂਟਸ, ਜਿਵੇਂ ਕਿ ਬਲਦੇਵ ਜੀ ਨੇ ਦੱਸਿਆ, ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਬੀਜਣਾ, ਫਿਰ ਉਹਦੀ ਹਾਰਵੈਸਟਿੰਗ, ਵੱਢਣਾ, ਫਿਰ ਪੋਸਟ ਹਾਰਵੈਸਟਿੰਗ ਅਸੀਂ ਉਸ ਫਸਲ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ, ਹਰ ਤਰ੍ਹਾਂ ਦੇ ਆਪਰੇਸ਼ਨ ਇਸ ਐਗਜ਼ੀਬਿਸ਼ਨ ਦੇ ਵਿੱਚ ਡਿਸਪਲੇ ਤੇ ਨੇ। 250 ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ। ਜੋ ਵੀ ਲੇਟੈਸਟ ਐਗਰੀਕਲਚਰ ਵਾਸਤੇ ਮਸ਼ੀਨਰੀ ਜੋ ਵੀ ਅਵੇਲੇਬਲ ਹੈਗੀ ਇੰਡੀਆ 'ਚ, ਉਹ ਇੱਥੇ ਡਿਸਪਲੇ ਤੇ ਹੈ। ਆਟੋਮੇਸ਼ਨ ਦਾ ਬਹੁਤ ਜ਼ਮਾਨਾ, ਜਿਵੇਂ ਲੇਬਰ ਦੀ ਤੁਹਾਨੂੰ ਹਰ ਜਗ੍ਹਾ ਤੇ ਅੱਜ ਕੱਲ੍ਹ ਮਾਰ ਧਾੜ ਹੈਗੀ ਕਿ ਨਹੀਂ ਮਿਲ ਰਹੇ, ਹੈ ਨਾ, ਤੁਹਾਨੂੰ ਲੇਬਰ ਨਹੀਂ ਮਿਲ ਰਹੀ, ਤਾਂ ਇਸ ਦੇ ਵਿੱਚ ਆਟੋਮੇਸ਼ਨ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ ਐਗਰੀਕਲਚਰ। ਤਾਂ ਉਹਦੇ ਤੇ ਵੀ ਬਹੁਤ ਸਾਰੀਆਂ ਇਸ ਵੇਲੇ ਮਸ਼ੀਨਰੀ ਸਾਡੇ ਕੋਲ ਅਵੇਲੇਬਲ ਹੈ। ਐਗਰੀਕਲਚਰ ਦੇ ਵਿੱਚ AI ਦਾ ਕੀ ਅੱਗੇ ਆਉਣ ਵਾਲੇ ਟਾਈਮ 'ਚ ਸਹਿਯੋਗ ਰਹੂਗਾ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤਾਂ ਮੈਂ ਕਹੂੰਗਾ ਕੁੱਲ ਮਿਲਾ ਕੇ ਜੋ ਲੇਟੈਸਟ ਐਗਰੀਕਲਚਰ ਦੇ ਨਾਲ ਰਿਲੇਟਡ ਮਸ਼ੀਨਰੀ ਹੈ, ਉਹ ਇੱਥੇ ਅਵੇਲੇਬਲ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਇਹਦਾ ਫਾਇਦਾ ਲਓ। 30 ਜਨਵਰੀ ਤੋਂ ਲੈ ਕੇ 1 ਫਰਵਰੀ, 3 ਦਿਨ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਕਿਸਾਨਾਂ ਨੂੰ ਕੀ ਅਪੀਲ ਹੈ ਜੀ?
ਕਿਸਾਨਾਂ ਨੂੰ ਅਪੀਲ ਹੈ ਕਿ ਦੇਖੋ, ਹੁਣ ਐਗਰੀਕਲਚਰ ਮਿਹਨਤ ਦੇ ਨਾਲ ਨਾਲ ਟੈਕਨੋਲੋਜੀ ਦੀ ਬਹੁਤ ਲੋੜ ਹੈ, ਤੇ ਕਿਸਾਨਾਂ ਨੂੰ ਕਹੂੰਗਾ ਕਿ ਇੱਥੇ ਅਸੀਂ ਟੈਕਨੋਲੋਜੀ ਪੂਰੇ ਇੰਡੀਆ ਤੋਂ ਲੈ ਕੇ ਆਏ ਹਾਂ, ਤਾਂ ਉਹਦਾ ਆ ਕੇ ਵੱਧ ਤੋਂ ਵੱਧ ਪਹਿਲਾਂ ਉਹਨੂੰ ਦੇਖਣਗੇ, ਫਿਰ ਉਹਨੂੰ ਵਰਤਣਗੇ, ਤਾਂ ਇਹਦਾ ਸਾਨੂੰ ਕਹਿ ਲਓ ਕਿ ਲਾਗਤ ਘੱਟ ਹੋਵੇ ਔਰ ਮੁਨਾਫਾ ਜ਼ਿਆਦਾ ਹੋਵੇ। ਸਾਡਾ ਇਹੀ ਇਸ ਵੇਲੇ ਦਾ ਏਜੰਡਾ।
ਕੋਈ ਇਨਾਮ ਵੀ ਦਿੱਤੇ ਜਾਣਗੇ ਜਿਸ ਤਰ੍ਹਾਂ ਵਿਜ਼ਟਰ ਆਉਂਦੇ ਆ, ਰਾਹ ਨਿਕਲਦਾ?
ਹਾਂ, ਬਿਲਕੁਲ, ਇਨਾਮ ਵੀ ਦਿੱਤੇ ਜਾ ਰਹੇ ਕਿਸਾਨਾਂ ਨੂੰ। ਹਰ ਰੋਜ਼ ਇੱਕ ਆਈਫੋਨ ਦਿੱਤਾ ਜਾਏਗਾ ਔਰ ਪਲੱਸ ਜਿਹੜਾ ਸਾਡਾ ਇਹ ਗ੍ਰੈਂਡ ਮਤਲਬ ਪ੍ਰਾਈਜ਼ ਹੈਗਾ ਆਈਫੋਨ ਡੇਲੀ, ਔਰ ਪਲੱਸ ਇਹਨਾਂ ਨੂੰ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਸ ਤਰ੍ਹਾਂ ਰੋਟਾਵੇਟਰ, ਪੋਟੈਟੋ ਡਿੱਗਰ, ਇਸ ਤਰ੍ਹਾਂ ਦੇ ਕੁਝ ਹੈਗੇ ਨੇ, ਔਰ 1000 ਇਨਾਮ ਅਸੀਂ ਹੋਰ ਹਰ 10-10 15-15 ਮਿੰਟ ਬਾਅਦ ਕੱਢ ਰਹੇ ਹਾਂ।
ਡੇਅਰੀ ਪ੍ਰੋਡਕਟ ਨੂੰ ਵੀ ਲੈ ਕੇ ਡੇਅਰੀ ਫਾਰਮਿੰਗ ਨੂੰ ਪ੍ਰਮੋਟ ਕਰਨ ਦੇ ਲਈ ਕੀ ਹੈਗਾ?
ਬਿਲਕੁਲ, ਡੇਅਰੀ ਦੇ ਨਾਲ ਵੀ ਜੋ ਲੇਟੈਸਟ ਮਸ਼ੀਨਰੀ ਹੈ ਸਾਨੂੰ ਚਾਹੀਦੀ ਹੈ ਆਟੋਮੇਸ਼ਨ, ਉਹ ਵੀ ਇੱਥੇ ਅਵੇਲੇਬਲ।
ਇਹ ਸਾਡਾ 6ਵਾਂ ਐਗਰੀ ਐਕਸਪੋ ਲੱਗਣ ਜਾ ਰਿਹਾ ਜੀ, ਤੇ ਜਿਹਦੇ ਵਿੱਚ ਫਸਾਈਮਾ ਤੇ ਆਮਾ ਦੀ ਸਪੋਰਟ ਦੇ ਨਾਲ ਅਸੀਂ ਐਗਜ਼ੀਬਿਸ਼ਨ ਸਨਮੁਖ ਲੈ ਕੇ ਆਏ ਹਾਂ ਫਾਰਮਰਸ ਦੇ ਲਈ। ਇਹ ਸਿਰਫ ਮਸ਼ੀਨਾਂ ਦੀ ਪ੍ਰਦਰਸ਼ਨੀ ਨਹੀਂ, ਇਹਦੇ ਵਿੱਚ ਜੋ ਤਕਨੀਕ ਨੇ, ਜੋ ਅੱਜ ਦੇ ਜ਼ਮਾਨੇ ਦੇ ਨਾਲ ਜੋ ਸਾਡਾ ਐਨਵਾਇਰਮੈਂਟ ਆ ਤੇ ਉਹਨੂੰ ਫਸਲ ਦੀ ਜਿਹੜੀ ਵਿਭਿੰਨਤਾ, ਉਹਦੇ ਅਕੋਰਡਿੰਗ ਜੋ ਮਸ਼ੀਨੀਕਰਨ ਅਸੀਂ ਕਰ ਰਹੇ ਹਾਂ, ਮੈਕਨਾਈਜੇਸ਼ਨ ਕਰ ਰਹੇ ਹਾਂ, ਉਹ ਉਹਨਾਂ ਦੀ ਸਾਰਿਆਂ ਦੀ ਇਹ ਸ਼ੋਕੇਸ ਆ। ਤੇ ਉਹਦੇ ਵਿੱਚ ਵੱਖ-ਵੱਖ ਖੇਤਰਾਂ ਦੇ ਜਿਹੜੇ ਪ੍ਰੋਗਰੈਸਿਵ ਫਾਰਮਰਸ ਨੇ ਜਾਂ ਵੱਖ-ਵੱਖ ਸਪੈਸ਼ਲ ਖੇਤੀਆਂ ਕਰਨ ਵਾਲੇ ਜਿਹੜੇ ਸੰਦ ਨੇ, ਉਹ ਅਸੀਂ ਇੱਥੇ ਆਪਣੇ ਮੈਨੂਫੈਕਚਰਰ ਭਰਾਵਾਂ ਤੋਂ ਬਣਵਾ ਕੇ ਜਾਂ ਉਹ ਇੱਥੇ ਲੈ ਕੇ ਆ ਰਹੇ ਨੇ, ਤੇ ਤਾਂ ਜੋ ਵੱਧ ਤੋਂ ਵੱਧ ਜਾਣਕਾਰੀ ਉਹਨਾਂ ਦੇ ਵਿੱਚ ਮਿਲ ਸਕੇ ਤੇ ਉਹ ਇਹਦਾ ਫਾਇਦਾ ਚੱਕ ਸਕਣ। ਤੇ ਦੂਸਰਾ, ਅਸੀਂ ਇਹਦੇ ਵਿੱਚ B2B ਦੇ ਉੱਤੇ ਕਾਫੀ ਫੋਕਸ ਕੀਤਾ, ਬਿਜ਼ਨਸ ਟੂ ਬਿਜ਼ਨਸ, ਕਿਉਂਕਿ ਅਸੀਂ ਡਾਇਰੈਕਟ B2C ਹੁੰਦਾ, ਅਸੀਂ business to customer, direct customer ਨੂੰ ਮਸ਼ੀਨਰੀ ਸੇਲ ਕਰਦੇ ਹਾਂ। B2B ਦੇ ਵਿੱਚ ਅਸੀਂ ਬੜਾ ਡੀਲਰ ਨੈਟਵਰਕ ਨੂੰ ਆਲ ਓਵਰ ਇੰਡੀਆ ਦੇ ਵਿੱਚ ਫੈਲਾਉਣ ਦੇ ਲਈ 500 ਦੇ ਲਗਭਗ ਅਸੀਂ ਆਪਣੇ ਮੈਨੂਫੈਕਚਰ ਭਰਾਵਾਂ ਦੇ ਲਈ ਡੀਲਰਾਂ ਨੂੰ ਲੈ ਕੇ ਆਏ ਹਾਂ, ਤੇ ਜਿਨ੍ਹਾਂ ਨੂੰ ਅਸੀਂ ਐਂਟਰਟੇਨ ਕਰ ਰਹੇ ਹਾਂ, ਉਹਨਾਂ ਦਾ ਰਹਿਣ, ਖਾਣ ਪੀਣ ਸਾਰਾ ਦਾ ਅਸੀਂ ਇੰਤਜ਼ਾਮ ਕੀਤਾ, ਤਾਂ ਜੋ ਇੱਥੇ ਪ੍ਰੋਪਰ ਤਰੀਕੇ ਦੇ ਨਾਲ ਰਹਿ ਕੇ 3 ਦਿਨ ਆਪਣਾ ਟਾਈਮ ਕੱਢ ਕੇ ਇਕੱਲੇ ਇਕੱਲੇ ਮੈਨੂਫੈਕਚਰਰਸ ਦੇ ਨਾਲ ਮਿਲ ਕੇ ਜਾਂ ਜਿੱਥੇ ਉਹਨਾਂ ਨੂੰ ਜੋ ਪ੍ਰੋਡਕਟ ਦੀ ਸਮਝ ਆ ਰਹੀ ਹੈ ਜਾਂ ਉਹਨਾਂ ਦੇ ਏਰੀਏ ਦੇ ਵਿੱਚ ਉਹ ਪ੍ਰੋਡਕਟ ਦੀ ਨੀਡ ਆ, ਤੇ ਉਹ ਉਹਨਾਂ ਦੇ ਨਾਲ ਡੀਲ ਕਰ ਸਕਣ, ਤਾਂ ਅਸੀਂ ਆਪਣੇ ਜਿਹੜੇ ਇੱਥੋਂ ਦਾ ਵੱਧ ਤੋਂ ਵੱਧ ਜਿਹੜਾ ਪੰਜਾਬ ਦਾ ਰੈਵਨਿਊ ਅਸੀਂ ਮੇਨਟੇਨ ਕਰ ਸਕੀਏ, ਲੈ ਸਕੀਏ, ਤੇ ਵੱਧ ਤੋਂ ਵੱਧ ਅਸੀਂ ਆਪਣੇ ਜਿਹੜੇ ਫਾਰਮਰੀ ਜਿਹੜੇ ਆਪਣੇ ਸਾਡੇ ਇੰਪਲੀਮੈਂਟ ਸੰਦ ਨੇ, ਅਸੀਂ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਐਕਸਪੋਰਟ ਕਰ ਸਕੀਏ।
ਠੀਕ।